ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾਂ, ਇਹ ਪਿੰਡ ਪੱਟੀ ਤਹਿਸੀਲ ਤੇ ਤਰਨਤਾਰਨ ਜ਼ਿਲ੍ਹੇ ਦਾ ਹੈ। ਬੁਰਜ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਹੋਰਿਆਂ ਦਾ ਘਰ ਸਤਲੁਜ ਦਰਿਆ ਦੇ ਕੰਢੇ ਉੱਤੇ ਹੈ। ਪਿੰਡ ਸਭਰਾਂ ਪਰ ਬੈਕਾਂ ਹੈ, ਇੱਧਰ ਬੈਕਾਂ ਕਿਹਾ ਜਾਂਦਾ ਜਿਹੜੇ ਖੇਤਾਂ ਦੇ ਵਿੱਚ ਘਰ ਹੁੰਦੇ ਆ। ਵਪਾਰ ਦਾ ਇਹਨਾਂ ਦਾ ਕੰਮ ਹੈ, ਇਹਨਾਂ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਕੋਈ ਸੱਤ ਅੱਠ ਨਗ ਤੁਹਾਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਬੇਨਤੀ ਹਮੇਸ਼ਾ ਹੀ ਕਰੀਦੀ ਹੈ ਵੀ ਪਸ਼ੂ ਖਰੀਦਣਾ ਤੁਸੀਂ ਆਪਦੀ ਮਰਜ਼ੀ ਦੇ ਨਾਲ, ਆਪਦੀ ਇੱਛਾ ਦੇ ਨਾਲ ਹੈ ਤੇ ਉਹਦੀ ਤਸੱਲੀ ਕਰਨ ਦਾ ਵੀ ਫੁੱਲ ਹੱਕ ਹੈ। ਸੋ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਦੇ ਉੱਤੇ ਇੱਕ ਵੱਡੀ ਗਾਂ ਬਾਈ ਨੇ ਬੱਧੀ ਹੋਈ ਹੈ ਇਸੇ ਤੋਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਅਗਲੇ ਨਗ ਜਿਹੜੇ ਉਹ ਤੁਹਾਨੂੰ ਦਿਖਾਉਂਦਾ ਜਾਊਂਗਾ। ਸੋ ਆਓ ਮਿਲਦੇ ਹਾਂ ਬਾਈ ਨੂੰ। ਗੁਰਸਾਹਿਬ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਭਾਈ, ਸਤਿ ਸ਼੍ਰੀ
ਅੱਜ ਆਪਾਂ ਨਗ ਸੱਤ ਅੱਠ ਦਿਖਾ ਦੇਣੇ।
ਹਾਂ ਹਾਂਜੀ, ਇੱਕ ਹੀ ਗੱਬਣ, ਦੋ ਗੱਬਣਾ ਵੈੜਾ, ਬਾਕੀ ਸੂਈਆਂ ਸਵਾਈਆਂ ਜੀ।
ਪਹਿਲੇ ਨੰਬਰ ਤੇ ਤਾਂ ਗੱਭਣ ਹੀ ਖੜੀ ਲੱਗਦੀ ਹੈ।
ਹਾਂਜੀ, ਗੱਬਣੀ ਆ, ਗੱਬਣੀ ਆ ਜਗਜੀਤ ਭਾਜੀ।
ਕੀ ਡਿਟੇਲ ਹੈ ਬਾਈ? ਕਿੰਨਵਾਂ ਸੂਆ?
ਡਿਟੇਲ ਬਾਈ, ਦੂਜਾ ਸੂਆ ਸੂਣੀ ਆ।
ਹੂੰ,
ਪਹਿਲੇ ਨੇ ਇਹਨੇ ਚਾਲੀ ਲੀਟਰ ਸਹੀ ਦੁੱਧ ਭਰਿਆ ਜੀ ਇਹਨੇ ਫਾਰਮ ਦੇ ਵਿੱਚੋਂ ਹੀ।
ਅੱਛਾ, ਕਿੰਨਾ ਟਾਈਮ ਲੈ ਜੂਗੀ ਅਜੇ?
ਇਹ ਜੀ ਨੌ ਦਿਨ ਤਰੀਕ ਵਾਰ ਦੇ ਹਿਸਾਬ ਨਾਲ ਪਿਆ ਜੀ ਇਹਦੇ।
ਕੀ ਰੇਟ ਰਹਿਣਾ ਇਹਦਾ?
ਇਹਦਾ ਜੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ।
ਤੋਰ ਦੇ ਬਾਈ। ਦੋਸਤੋ, ਦੁੱਧ ਤੁਹਾਡੀ ਸੇਵਾ ਦਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਆ। ਗਾਂ ਦਾ ਢਾਂਚਾ ਵੱਡਾ ਹੈ, ਸਟਰਕਚਰ ਸੋਹਣਾ ਹੈ, ਉਹ ਚੀਜ਼ਾਂ ਕਲੀਅਰ ਦਿਸਦੀਆਂ, ਪਰ ਦੁੱਧ ਤੁਸੀਂ ਕਿੰਨਾ ਚੋਲੋਗੇ ਤੁਸੀਂ ਆਪਦੀ ਸਮਝ ਵਰਤ ਲਿਓ। ਫਿਟਿੰਗ ਵਾਲਾ ਆਰਡਰ ਰਹੂਗਾ। ਹਜੇ ਨੌ ਦਸ ਦਿਨ ਲੈਂਦੀ ਆ ਸੂਣ ਦੇ ਵਿੱਚ, ਵੈਸੇ ਤਿਆਰ ਅੱਜ ਵੀ ਸੋਹਣੀ ਆ, ਪਰ ਹਜੇ ਦਿਨ ਲਊਗੀ। ਖੈਰ ਗਾਂ ਉੱਤੋਂ ਬਹੁਤੀ ਢਿੱਲੀ ਨਹੀਂ ਹੋਈ। ਢਾਂਚਾ ਫੁੱਲ ਵਜਨ ਆ ਦੋਸਤੋ ਇਹਦਾ, ਥਣਾਂ 'ਚ ਬਿੱਥੀ ਸੋਹਣੀ ਹੈ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਆ। ਲਿਓ ਬਈ ਵਾਪਸ, ਜਾਂ ਕਿਹੜਾ ਹੋਰ ਕਢਾ ਦਿਓ ਜੀ।
ਹਾਂਜੀ ਹਾਂਜੀ।
ਸੋ ਚੰਗੀ ਗਾਂ ਦੋਸਤੋ, ਸੋਹਣਾ ਹੀ ਦੁੱਧ ਦੇਊਗੀ, ਕਿੰਨਾ ਵੀ ਦੇਵੇ ਉਹ ਤੁਹਾਡੀ ਸੇਵਾ ਤੇ ਰਹੂਗਾ ਵੀ ਤੁਸੀਂ ਕਿੰਨਾ ਚੋਲੋਗੇ। ਦੇਖੋ ਇਹਦਾ ਢਾਂਚਾ। ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੇ। ਲਿਆ ਬਈ ਵਾਪਸ, ਬੰਦ। ਸਾਰੇ ਨਗ ਇੱਕ ਇੱਕ ਕਰਕੇ ਤੁਹਾਨੂੰ ਦਿਖਾਉਂਦੇ ਜਾਵਾਂਗੇ, ਰੇਟ ਵੀਡੀਓ 'ਚ ਹੀ ਹੋਣਗੇ। ਆ ਜਿਹੜੀ ਦੋ ਨੰਬਰ ਤੇ ਗਾਂ ਬਾਈ,
ਇਹ ਜਗਜੀਤ ਬਾਈ ਚਾਰ ਦੰਦ ਨਹੀਂ ਹੋਏ ਜੇ ਤੇ ਵੱਛੀ ਨੂੰ ਜਨਮ ਦਿੱਤਾ ਡੈਨਮਾਰਕ ਦੀ ਨੂੰ।
ਹੂੰ, ਠੀਕ ਹੈ।
ਹਾਂਜੀ, ਤੇ ਇਹਨੂੰ ਸੂਈ ਨੂੰ ਪਰਸੋਂ ਸੂਈ ਆ, ਇਸ ਵਕਤ ਅਠਾਰਾਂ ਲੀਟਰ ਬੋਲੀ ਤੋਂ ਸਟਾਰਟਿੰਗ ਕੀਤੀ ਆ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਜੀ ਲੈਣ ਦੇਣ ਵਾਲਾ ਆਪਾਂ ਪਚਾਸੀ ਹਜ਼ਾਰ ਦੀ ਜੈਸ ਨੋ ਦੇਣੀ ਆ ਜੀ।
ਦੋਸਤੋ ਚੰਗਾ ਕੱਦ ਹੈ, ਵੱਡੀ ਵਹਿੜ ਹੈ ਇਹ, ਪਚਾਸੀ ਹਜ਼ਾਰ ਰੇਟ ਹੈ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ। ਭਲੂਣ ਥੋੜੀ ਹਵਾਨੇ ਤੇ ਹਜੇ ਹੈਗੀ ਹੈ ਕਿਉਂਕਿ ਸੂਈ ਬਾਈ ਦੱਸਦਾ ਵੀ ਪਰਸੋਂ ਹੀ ਹੈ।
ਸੋ ਇਹ ਪਹਿਲਣ ਵੈੜ ਚਾਰ ਦੰਦ ਸਾਂਭ ਲਓਗੇ, ਅਗਲੇ ਸੂਏ ਰਕਮ ਵੀ ਵਧਾਊਗੀ ਤੇ ਸਾਰਾ ਸਾਲ ਦੁੱਧ ਵੀ ਸੋਹਣਾ ਪਾਉਂਦੀ ਰਹੂਗੀ। ਬਾਕੀ ਸੰਭਾਲ ਨਾਲ ਹੀ ਦੇਣਾ ਹੁੰਦਾ ਪਸ਼ੂ ਨੇ ਜੋ ਵੀ ਪ੍ਰੋਫਿਟ ਦੇਣਾ, ਭਾਵੇਂ ਉਹ ਦੁੱਧ ਦੇ ਰੂਪ 'ਚ ਤੇ ਭਾਵੇਂ
ਬਾਕੀ ਵੱਛੀ ਬਹੁਤ ਚੰਗੀ ਪਾਈ ਆ ਜੀ ਜਗਜੀਤ ਬਾਈ।
ਇਧਰ ਨੂੰ ਮੋੜਦੀ ਬਈ ਫੇਰ ਇੱਕ ਗੇੜਾ। ਸੋ ਇਹ ਵੀ ਚੰਗੇ ਕੱਦ ਕਾਠ ਦੀ ਵੈੜ ਆ ਦੱਸੋ, ਚਾਰ ਦੰਦ ਦਾ ਮੂੰਹ ਦੇ ਵਿੱਚੋਂ, ਥਣ ਹੱਥੀਂ ਚਵਾਈ ਵਾਲੇ ਆ, ਦੋਨਾਂ ਸਾਈਡ ਤੋਂ ਦਿਖਾਤੇ ਆ, ਬਾਕੀ ਪਾਸ ਤੁਸੀਂ ਕਰ ਲਿਓ ਆ ਕੇ। ਲਿਆ ਬਾਈ। ਸੋ ਇਹ ਪਹਿਲਣ ਵੈੜ ਪਚਾਸੀ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਹੈ। ਤਿੰਨ ਨੰਬਰ ਤੇ ਫੇਰ ਮੇਰੇ ਖਿਆਲ 'ਚ ਇਹ ਵੀ ਪਹਿਲਣ ਹੀ ਹੋਊਗੀ।
ਇਹ ਵੀ ਇਹ ਵੀ ਪਰਸੋਂ ਹੀ ਸੂਈ ਆ ਤੇ ਮੇਲ ਕਾਫ ਨੂੰ ਜਨਮ ਦਿੱਤਾ ਜੀ ਇਹਨੇ।
ਠੀਕ ਹੈ,
ਇਹਦੇ ਥੱਲੇ ਵੀ ਅਠਾਰਾਂ ਲੀਟਰ ਬੋਲੀ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਇਹ ਇਹ ਛਿੱਗੀ ਆ ਮੂੰਹ।
ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਜੀ ਪਚਾਸੀ ਹਜ਼ਾਰ ਦੀ ਇਹ ਵੀ ਦੇ ਦਾਂਗੇ ਜੈਸ ਨੂੰ।
ਤੋਰ ਦੇ ਬਾਈ। ਦੋਸਤੋ ਇਹਦੇ ਨਾਲ ਬੱਚਾ ਮੇਲ ਕਾਫ ਹੈ, ਰੇਟ ਸੇਮ ਹੈ, ਪਰਸੋਂ ਹੀ ਸੂਈ ਹੈ, ਪਚਾਸੀ ਹਜ਼ਾਰ ਹੀ ਇਹਦਾ ਰੇਟ ਹੈ। ਇਹ ਦੰਦੋਂ ਛੇ ਦੰਦ ਹੈ, ਸੂਆ ਪਹਿਲਾ, ਕਮਾਲ ਆ ਬਈ ਵਾਪਸ। ਸੋ ਇਹ ਦੋ ਤੁਹਾਨੂੰ ਪਚਾਸੀ ਪਚਾਸੀ ਵਾਲੇ ਭਾਅ ਦਿਖਾਤੇ ਆ।
ਚਵਾਈ ਬਾਕੀ ਜਗਜੀਤ ਭਾਜੀ ਕਿਸੇ ਦੇ ਭੂਰ ਛੱਟਾ ਨਹੀਂ, ਬਿਲਕੁਲ ਵਧੀਆ ਚਵਾਈ ਦੀ ਨਿਕਲੀਆਂ ਜੀ।
ਠੀਕ ਹੈ, ਚਵਾਈ ਸਾਫ ਸੁਥਰੀ ਹੈ। ਗੁਰਸਾਹਿਬ ਬਾਈ ਜਿਹੜੀ ਚਾਰ ਨੰਬਰ ਤੇ ਗਾਂ,
ਇਹਦਾ ਵੀਹ ਲੀਟਰ ਦੁੱਧ ਆ ਜੀ, ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੀ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਜੀ ਤੇ ਇਹ ਵੀ ਛਿੱਗੀ ਆ ਜੀ ਮੂੰਹ ਕਨਫਰਮ ਹੈ।
ਹੂੰ ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਜੀ ਰੇਟ ਇਹ ਵੀ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਤੋਰ ਤੇ ਦੋਸਤੋ ਦੁੱਧ ਵੀਹ ਲੀਟਰਾਂ ਨੂੰ ਬਾਈ ਕਹਿੰਦਾ ਵੀ ਹੈਗਾ, ਤਾਜ਼ੀ ਸੂਈ ਵੀ ਹੈ, ਨਾੜਾਂ ਹਵਾਨੇ ਤੇ ਤੁਸੀਂ ਇਹਦੀਆਂ ਦੇਖ ਸਕਦੇ ਹੋ। ਮੀਡੀਅਮ ਹਾਈਟ 'ਚ ਪਚਾਸੀ ਹਜ਼ਾਰ ਹੀ ਇਹਦਾ ਰੇਟ ਹੈ। ਸੋ ਬਾਕੀ ਮੇਨ ਗੱਲ ਹੁੰਦੀ ਹੈ ਵੀ ਆ ਕੇ ਪਸ਼ੂ ਦੇਖਿਆ ਜਾਵੇ, ਜੇ ਪਸੰਦ ਹੁੰਦਾ ਤਾਂ ਸੌਦਾ ਕਰਨਾ ਸੌਖਾ ਹੋ ਜਾਂਦਾ, ਕਿਉਂਕਿ ਕੁਛ ਮਾਨਤਾਨ ਵਿੱਚੋਂ ਹੋ ਜਾਣਾ ਹੁੰਦਾ, ਕੁਛ ਜੋ ਚੀਜ਼ ਜਚੀ ਹੋਵੇ ਪਸੰਦ ਹੋਵੇ ਤਾਂ ਫਿਰ ਕੋਈ ਹਜ਼ਾਰ ਪੰਜ ਸੌ ਬੰਦਾ ਆਪ ਵੀ ਵੱਧ ਖਰਚ ਲੈਂਦਾ। ਮੇਨ ਗੱਲ ਇਹ ਆ ਵੀ ਆ ਕੇ ਪਸ਼ੂ ਦੇਖੋ ਕੋਲ ਖੜ੍ਹ ਕੇ, ਫੇਰ ਹੀ ਸੌਦੇ ਹੁੰਦੇ ਆ। ਸੋ ਇਹ ਤੁਹਾਨੂੰ ਦਿਖਾ ਰਹੇ ਸੀ ਚਾਰ ਨੰਬਰ ਦੇ ਉੱਤੇ। ਇਹ ਤੋਂ ਬਾਅਦ ਚ ਪੰਜ ਨੰਬਰ ਤੇ ਵੀ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਹੈ। ਗੱਭਣਾ ਦੋ ਹੀ ਹੈ, ਬਾਕੀ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਬਈ ਕਿੰਨੇ ਕ ਟਾਈਮ ਦੀ ਸੂਈ ਹੋਊਗੀ, ਕਿੰਨਾ ਦੁੱਧ ਹੋਊਗਾ,
ਇਹ ਪੱਚੀ ਦਿਨ ਹੋ ਗਏ ਜੀ ਇਹਨੂੰ। ਇਸ ਵਕਤ ਉੱਨੀ ਵੀਹ ਉੱਨੀ ਵੀਹ ਲੀਟਰ ਮੌਕੇ ਤੇ ਹਾਜ਼ਰ।
ਬੱਚਾ ਵੱਛੀ ਇਹਦੇ ਨਾਲ, ਇਹਦਾ ਰੇਟ ਕੀ ਰਹਿਣਾ?
ਹਾਂਜੀ ਵੱਛੀ ਹੈ ਜੀ। ਇਹ ਜੀ ਲੈਣ ਦੇ ਨਾਲ ਪਝੱਤਰ ਦੀ ਦੇ ਦਾਂਗੇ।
ਤੋਰ ਦਿਓ। ਦੱਸੋ ਉੱਨੀ ਵੀਹ ਲੀਟਰਾਂ ਨੂੰ ਬਾਈ ਕਹਿੰਦਾ ਵੀ ਦੁੱਧ ਕਰਦੀ ਹੈ ਰੂਟੀਨ 'ਚ, ਰੇਟ ਪਝੱਤਰ ਹਜ਼ਾਰ, ਵੱਛੀ ਇਹਦੇ ਨਾਲ। ਇਹ ਤੁਸੀਂ ਇਹਦੀ ਵੱਛੀ ਦੇਖ ਲਓ।
ਰੇਟ ਇਹਦਾ ਵੀ ਇਹਦਾ ਪਝੱਤਰ ਲਿਆ ਵੀਰੇ ਵਾਪਸ।
ਬਾਕੀ ਗਰਮੀ ਦੇ ਵਿੱਚ ਵਧੀਆ ਰਹਿਣੀ ਜਗਜੀਤ ਭਾਜੀ, ਗਰਮੀ ਸਹਿਣ ਵਾਲੀਆਂ ਗਾਵਾਂ ਇਹ।
ਹੂੰ ਸੋ ਢਾਂਚਾ ਤੁਸੀਂ ਇਹਦਾ ਫੇਰ ਦੇਖ ਸਕਦੇ ਇੱਥੋਂ, ਹਵਾਨਾ ਫੇਰ ਇਹਦਾ ਵੀਡੀਓ 'ਚ ਜੱਜਮੈਂਟ ਕਰੋ, ਬਾਕੀ ਫਾਈਨਲ ਆ ਕੇ ਕਰਿਓ ਜੇ। ਇਸ ਤੋਂ ਬਾਅਦ ਚ ਇੱਕ ਛੋਟੇ ਕੱਦ ਕਾਠ ਦੇ ਵਿੱਚ ਗਾਂ ਦਿਖਾਉਣਾ।
ਹਾਂਜੀ, ਇਹਨੂੰ ਸੂਈ ਨੂੰ ਜੀ ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਜੀ ਤੇ ਬਾਰਾਂ ਲੀਟਰ ਦੁੱਧ ਤੋਂ ਸਟਾਰਟਿੰਗ ਕੀਤੀ ਆ।
ਹੂੰ ਕੀ ਰੇਟ ਰਹੂਗਾ ਇਹਦਾ?
ਇਹ ਜੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਰੇਟ, ਬਾਰਾਂ ਲੀਟਰ ਇਹਦਾ ਦੁੱਧ, ਤਾਜ਼ੀ ਸੂਈ ਹੈ। ਥਣ ਠੀਕ ਹੈ, ਥਣ ਹੱਥੀਂ ਚੁਆਈ ਵਾਲੇ ਹੈ, ਛੋਟੀ ਹਾਈਟ, ਘੱਟ ਪੈਸੇ ਲਾਉਣੇ ਆ ਤਾਂ ਗਰਮੀ ਗਰਮੀ ਦੁੱਧ, ਕਿਉਂਕਿ ਇਹ ਇੱਦਾਂ ਦੀਆਂ ਗਾਵਾਂ ਹੁੰਦੀਆਂ ਵੀ ਸੇਵਾ ਨਾਲ ਦੇਈ ਜਾਣਾ ਹੁੰਦਾ।
ਮੇਲ ਕਾਫ ਆ ਬੱਚਾ ਜੀ ਮਗਰ।
ਬਾਕੀ ਗਰਮੀ ਵੀ ਉਮੀਦ ਆ ਘੱਟ ਮੰਨੂਗੀ। ਇੱਕ ਲਾਸਟ ਉੱਤੇ ਹੋਰ ਗਾਂ ਤੁਹਾਨੂੰ ਦਿਖਾਉਣੇ ਆ।
ਇਹ ਜਰਸੀ ਦਾ ਕ੍ਰੋਸ ਹੈ ਜੀ ਤੇ ਤਿਆਰੀ ਦੇ ਮਤਲਬ।
ਇਹ ਗੱਭਣ ਹੈ ਜੀ, ਗੱਭਣ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਗੱਭਣ ਆ ਜੀ ਇਹਦੇ, ਬਾਕੀ ਤਿੰਨ ਚਾਰ ਦਿਨ ਬਾਕੀ ਪਏ ਜੀ ਤਰੀਕ ਬਾਅਦ।
ਕੀ ਰੇਟ ਰਹੂਗਾ ਇਹਦਾ?
ਇਹ ਦੇ ਦਾਂਗੇ ਬਾਹਠ ਹਜ਼ਾਰ ਦੀ ਜੀ।
ਬਾਹਠ ਹਜ਼ਾਰ ਦੇ ਵਿੱਚ ਦੱਸੋ, ਇਹ ਰੈੱਡ ਜੇ ਕਲਰ ਦੇ ਵਿੱਚ ਹੈ।
ਇਹ ਜੀ ਸਹੀ ਜਿਹੜਾ ਸੋਲਾਂ ਸਤਾਰਾਂ ਲੀਟਰ ਦੁੱਧ ਪਹਿਲੇ ਨੇ ਭਰਿਆ ਸੀ ਜੀ।
ਸੋ ਬਾਹਠ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਵੈੜ ਮਿਲੂਗੀ।
ਬਾਕੀ ਤਿਆਰੀ ਸੋਹਣੀ ਕਰੂਗੀ ਜਿੰਨੀ ਹੈਗੀ ਆ ਜੀ।
ਥਣ ਹੱਥੀਂ ਚੁਆਈ ਵਾਲੇ ਆ, ਤਿਆਰੀ ਹੁਣ ਵੀ ਖੈਰ ਰੇਟ ਦੇ ਹਿਸਾਬ ਤੇ ਠੀਕ ਹੈ। ਬਾਕੀ ਆ ਕੇ ਦੋਸਤੋ ਪਾਸ ਕਰ ਲਿਓ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ। ਨਗ ਇਹ ਛੇ ਸੱਤ ਸੀਗੇ ਜਿਹੜੇ ਤੁਹਾਨੂੰ ਦਿਖਾਤੇ ਆ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਰੂਟੀਨ 'ਚ ਹੀ ਪਸ਼ੂ ਹੁੰਦੇ ਆ। ਭਾਅ ਅੱਜ ਦੇ ਤੁਸੀਂ ਸੁਣ ਲਿਆ, ਹੁਣ ਇਹਨਾਂ ਚੋਂ ਜਿਹੜਾ ਪਸ਼ੂ ਤੁਸੀਂ ਪਸੰਦ ਕਰਨਾ ਉਹਦੀ ਤਸੱਲੀ ਆ ਕੇ ਕਰ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।